ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਵਿਧਾਇਕਾਂ ਨੂੰ ਝਟਕੇ ਦੇਣੇ ਸ਼ੁਰੂ ਕਰ ਦਿੱਤੇ ਨੇ, ਖਾਸ ਕਰ ਉਹਨਾਂ ਵਿਧਾਇਕਾਂ ਨੂੰ ਜਿਹੜੇ ਪਾਰਟੀ ਦੇ ਲਈ ਬਦਨਾਮੀ ਦਾ ਸਬੱਬ ਬਣੇ ਸੀ ਜਾਂ ਫਿਰ ਕਹੀਏ ਕਿ ਉਹ ਜ਼ਮੀਨੀ ਪੱਧਰ ਦੇ ਉੱਪਰ ਬਦਨਾਮ ਹੋ ਚੁੱਕੇ ਨੇ। ਸੋ ਉਹਨਾਂ ਨੂੰ ਝਟਕੇ ਦੇਣੇ ਸ਼ੁਰੂ ਕੀਤੇ ਨੇ, ਜਿੱਥੇ ਚਰਚਾਵਾਂ ਇਹ ਨੇ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਟਿਕਟ ਕੱਟੀ ਜਾ ਸਕਦੀ ਹੈ। ਇਹਦੀਆਂ ਤਿਆਰੀਆਂ ਪਾਰਟੀ ਵੱਲੋਂ ਹੁਣੇ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਜਿੱਥੇ ਇਹਨਾਂ ਦੀ ਛਾਂਟੀ ਸੰਭਵ ਹੈ, ਉੱਥੇ ਹੀ ਇਹਨਾਂ ਦੇ ਪੈਰਲਲ ਹੁਣ ਤੋਂ ਹੀ ਹਲਕਾ ਇੰਚਾਰਜ ਲੋਕ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਆਖਰ ਕਿਹੜੇ-ਕਿਹੜੇ ਵਿਧਾਇਕ ਨੇ ਵਿਧਾਇਕ ਨੇ ਜਿਨ੍ਹਾਂ ਦੇ ਉੱਪਰ ਛਾਂਟੀ ਦੀ ਤਲਵਾਰ ਲਟਕ ਰਹੀ ਹੈ, ਗੱਲਬਾਤ ਉਹਨਾਂ ਵਿਧਾਇਕਾਂ ਦੀ ਕਰਾਂਗੇ ਤੇ ਉਧਰ ਗੱਲ ਕਰਾਂਗੇ ਬੁਰੀ ਤਰੀਕੇ ਦੇ ਨਾਲ ਨਸ਼ਿਆਂ ਵਿਰੁੱਧ ਪਛੜੀ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ, ਜਿਹੜੀ ਕਿ ਨਸ਼ਿਆਂ ਦੇ ਵਿਰੁੱਧ ਵੱਡੇ ਯੁੱਧ ਦੀ ਗੱਲ ਕਰ ਰਹੀ ਹੈ, ਲੇਕਿਨ ਬੁਰੀ ਤਰੀਕੇ ਇਸ ਵਿੱਚ ਫਲਾਪ ਹੋ ਚੁੱਕੀ ਹੈ। ਹੁਣ ਉਹਨਾਂ ਦੇ ਵੱਲੋਂ ਇੱਕ ਨਵਾਂ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਦਾ ਸਹਿਯੋਗ ਮੰਗਿਆ ਜਾ ਰਿਹਾ ਹੈ। ਲੱਗ ਰਿਹਾ ਕਿ ਪੰਜਾਬ ਸਰਕਾਰ ਆਪਣੇ ਤੌਰ ਤੇ ਹੱਥ ਖੜੇ ਕਰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਉਹਨਾਂ ਦੇ ਕੁਝ ਵਿਧਾਇਕ, ਉਹਨਾਂ ਦੇ ਕੁਝ ਵੱਡੇ ਚਿਹਰੇ ਹੀ ਸਰਕਾਰ ਨੂੰ ਇਸ ਉੱਪਰ ਟਾਰਗੇਟ ਕਰਦੇ ਨਜ਼ਰ ਆ ਰਹੇ ਨੇ। ਆਖਰ ਹੁਣ ਕਿਹੜਾ ਨਵਾਂ ਹੰਬਲਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਮਾਰਿਆ ਜਾ ਰਿਹਾ ਹੈ, ਕਿੰਨਾ ਕਾਮਯਾਬ ਰਹੇਗਾ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਜ਼ਮੀਨੀ ਪੱਧਰ ਦੇ ਉੱਪਰ ਕਈ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਲਈ ਬਦਨਾਮੀ ਖੱਟ ਚੁੱਕੇ ਨੇ, ਜੱਗ ਜ਼ਾਹਰ ਹੈ, ਲੇਕਿਨ ਹੁਣ ਪਾਰਟੀ ਦੇ ਵੱਲੋਂ ਇਹਨਾਂ ਵਿਰੁੱਧ ਸਖਤ ਰਵੱਈਆ ਅਪਣਾਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਚਰਚਾਵਾਂ ਇਹ ਸ਼ੁਰੂ ਹੋ ਚੁੱਕੀਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਥੇ ਵੱਡੇ ਪੱਧਰ ਦੇ ਉੱਪਰ ਇਹਨਾਂ ਵਿਧਾਇਕਾਂ ਦੇ ਟਿਕਟਾਂ ਕੱਟੇ ਜਾ ਸਕਦੇ ਨੇ, ਉੱਥੇ ਛਾਂਟੀ ਹੋਣੇ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਇਹਨਾਂ ਵਿਧਾਇਕਾਂ ਦੇ ਪੈਰਲਲ ਪਾਰਟੀ ਦੇ ਵੱਲੋਂ ਹਲਕਾ ਇੰਚਾਰਜ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਆਖਰ ਕਿਹੜੇ ਵਿਧਾਇਕ ਨੇ ਜਿਨ੍ਹਾਂ ਦੇ ਆਪਾਂ ਕਹੀਏ ਉਹਨਾਂ ਦੇ ਹਲਕਿਆਂ ਦੇ ਵਿੱਚ ਹਲਕਾ ਇੰਚਾਰਜ ਲਗਾਏ ਗਏ ਨੇ, ਜਾਂ ਫਿਰ ਜਿਨ੍ਹਾਂ ਦੀ ਛਾਂਟੀ ਆਉਣ ਵਾਲੇ ਸਮਾਂ ਦੇ ਵਿੱਚ ਸੰਭਵ ਹੈ, ਕਿਹੜੇ ਵਿਧਾਇਕ ਨੇ?
ਦੇਖੋ, ਆਪਾਂ ਪਿਛਲੇ ਦਿਨੀ ਵੀ ਇਹ ਗੱਲ ਕੀਤੀ ਸੀ, ਕੋਈ ਪਹਿਲੀ ਵਾਰ ਨਹੀਂ ਹੈ ਕਿ ਆਪਾਂ ਇਹ ਗੱਲ ਕਰਨ ਲੱਗੇ ਹਾਂ। ਆਪਾਂ ਪਿੱਛੇ ਵੀ ਇਹ ਗੱਲ ਕੀਤੀ ਸੀਗੀ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਦਿੱਲੀ ਟੀਮ ਇੱਥੇ ਆ ਕੇ ਇਹ ਗੱਲਾਂ ਸੋਚ ਰਹੀ ਹੈਗੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਜਾਂ ਮੰਤਰੀਆਂ ਨੇ ਪਾਰਟੀ ਦੀ ਵੱਡੇ ਪੱਧਰ ਤੇ ਜਿਹੜੀ ਆ ਉਹ ਬਦਨਾਮੀ ਕਰਾਈ ਹੈ, ਉਹਨਾਂ ਵਿਧਾਇਕਾਂ ਤੇ ਮੰਤਰੀਆਂ ਦੀ ਛਾਂਟੀ ਕਰਨੀ। ਔਰ ਤਕਰੀਬਨ ਕਹਿੰਦੇ ਆ ਕਿ ਸੱਠ ਤੋਂ ਸੱਤਰ ਵਿਧਾਇਕਾਂ ਦੀਆਂ ਜਿਹੜੀਆਂ ਉਹ ਟਿਕਟਾਂ ਕੱਟ ਕੇ ਨਵੇਂ ਚਿਹਰਿਆਂ ਨੂੰ ਜਿਹੜਾ ਉਹ ਮੌਕਾ ਮਿਲ ਸਕਦਾ ਹੈ ਔਰ ਨਵੇਂ ਚਿਹਰਿਆਂ ਨੂੰ ਉਭਾਰਿਆ ਜਾ ਵੀ ਰਿਹਾ ਬਰਾਬਰ। ਔਰ ਜੇ ਆਪਾਂ ਗੱਲ ਕਰ ਲਈਏ ਤਾਜ਼ਾ ਘਟਨਾ ਜਿਹੜੀ ਹੈ, ਤਾਜ਼ਾ ਉਦਾਹਰਨ ਦੇ ਤੌਰ ਤੇ ਜੇ ਮੈਂ ਗੱਲ ਕਰ ਲਾਂ, ਰਮਨ ਅਰੋੜਾ ਦੀ ਹੈ। ਰਮਨ ਅਰੋੜਾ ਜਿਹੜੇ ਕਿ ਖੂਬ ਬਦਨਾਮੀ ਖੱਟ ਰਹੇ ਸੀ ਆਮ ਆਦਮੀ ਪਾਰਟੀ ਦੇ ਵਾਸਤੇ। ਜਲੰਧਰ ਦੇ ਵਿੱਚ ਇੱਕ ਮਾਫੀਆ ਦੇ ਨਾਲ ਵੀ, ਕਈ ਤਰੀਕੇ ਦੇ ਮਾਫੀਆ ਦੇ ਨਾਲ ਉਹਨਾਂ ਦਾ ਨਾਮ ਜਿਹੜਾ ਉਹ ਜੁੜਦਾ ਨਜ਼ਰ ਆ ਰਿਹਾ ਸੀ। ਹਾਲਾਂਕਿ ਰਮਨ ਅਰੋੜੇ ਦੇ ਕਰਕੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਉੱਪਰ ਵੀ ਕਈ ਤਰੀਕੇ ਦੇ ਜਿਹੜੇ ਸਵਾਲ ਉੱਠ ਰਹੇ ਸੀਗੇ ਕਿ ਇਹ ਉਗਰਾਹੀ ਕਰਦੇ ਆ ਜੀ ਉਹਨਾਂ ਦੇ ਪਰਿਵਾਰ ਦੇ ਲਈ। ਹਾਲਾਂਕਿ ਕਿੰਨੀ ਸੱਚ ਹੈ, ਕਿੰਨੀ ਗੱਲ ਝੂਠ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈਗਾ, ਪਰ ਇਲਜ਼ਾਮ ਬਹੁਤ ਵੱਡੇ ਪੱਧਰ ਤੇ ਲੱਗਦੇ ਆ ਰਹੇ ਸੀ, ਸ਼ਿਕਾਇਤਾਂ ਵੀ ਉਹਨਾਂ ਦੀਆਂ ਹੋਈਆਂ ਸੀ। ਔਰ ਹੁਣ ਉਹਨਾਂ ਨੂੰ ਉਹਨਾਂ ਦੇ ਜਿਹੜੀ ਸਿਕਿਉਰਿਟੀ ਵੀ ਵਾਪਸ ਲਈ ਗਈ ਹੈ, ਉਹਨਾਂ ਦੇ ਜਿਹੜੇ ਉਹ ਜਿਹੜੀ ਗੱਡੀ ਹੈ ਪਾਇਲਟ, ਉਹ ਵੀ ਜਿਹੜੀ ਹੈ ਵਾਪਸ ਲਈ ਗਈ ਹੈ। ਔਰ ਇਹ ਵੀ ਅੰਦਰ ਖਾਤੇ ਚਰਚਾ ਹੈਗੀ ਹੈ ਕਿ ਉਹਨਾਂ ਦੇ ਪੀਏ ਨੂੰ ਵੀ ਅਸਤੀਫੇ ਦਾ ਜਿਹੜਾ ਕਿਹਾ ਔਰ ਰਮਨ ਅਰੋੜਾ ਨੂੰ ਵੀ ਜਿਹੜਾ ਉਹ ਕਿਹਾ ਸੀਗਾ। ਔਰ ਉਸ ਹਲਕੇ ਦੇ ਵਿੱਚ, ਰਮਨ ਅਰੋੜਾ ਵਾਲੇ ਹਲਕੇ ਦੇ ਵਿੱਚ ਐਨ ਬਰਾਬਰ ਦੇ ਉੱਪਰ ਆਮ ਆਦਮੀ ਪਾਰਟੀ ਦੀ ਦਿੱਲੀ ਲੌਬੀ ਦੇ ਬਿਲਕੁਲ ਕਰੀਬ ਮੰਨੇ ਜਾਂਦੇ ਔਰ ਸਾਫ਼ ਸੁਥਰੀ ਛਵੀ ਵਾਲਾ ਇੱਕ ਵਿਅਕਤੀ ਹੈ ਜਿਹਨੂੰ ਬਰਾਬਰ ਜਿਹੜਾ ਉਭਾਰਿਆ ਜਾ ਰਿਹਾ ਹੈ ਔਰ ਉਹਨੇ ਹੁਣ ਪੂਰੇ ਤਰੀਕੇ ਦੇ ਨਾਲ ਕਮਾਨ ਜਿਹੜੀ ਹੈ ਉਹ ਸਾਂਭ ਲਈ ਹੈ। ਔਰ ਸਿੱਧੇ ਤੌਰ ਤੇ ਉਹਨਾਂ ਨੇ ਪੋਸਟਾਂ ਕਰਕੇ ਇਹ ਗੱਲ ਕਰ ਦਿੱਤੀ ਹੈ ਕਿ ਸਾਡਾ ਸੁਪਨਾ ਜਿਹੜਾ ਹੈਗਾ, ਉਹ ਕਹਿੰਦੇ ਕਿ ਜਲੰਧਰ ਨਸ਼ਾ ਮੁਕਤ ਨਸ਼ਾ ਮੁਕਤ ਔਰ ਕਰਪਸ਼ਨ ਮੁਕਤ ਕਰਨਾ ਹੈ, ਔਰ ਜੇਕਰ ਕੋਈ ਮੁਲਾਜ਼ਮ ਜਾਂ ਕੋਈ ਅਫਸਰ ਜਿਹੜਾ ਉਹ ਕਿਸੇ ਤੋਂ ਜਲੰਧਰ ਦੇ ਵਿੱਚ, ਖਾਸ ਕਰਕੇ ਉਹਨਾਂ ਨੇ ਹਲਕੇ ਦਾ ਵੀ ਆਪਣਾ ਜਿਹੜਾ ਜ਼ਿਕਰ ਕੀਤਾ ਹੈ ਕਿ ਇੱਥੇ ਜੇ ਕੋਈ ਰਿਸ਼ਵਤ ਮੰਗਦਾ ਤਾਂ ਮੈਨੂੰ ਜਿਹੜਾ ਉਹ ਜਾਣਕਾਰੀ ਦਿਓ, ਤਾਂ ਉਹ ਬਰਾਬਰ ਉਹਨਾਂ ਨੂੰ ਉਭਾਰਿਆ ਜਾ ਰਿਹਾ। ਇਸੇ ਤਰੀਕੇ ਦੇ ਨਾਲ ਹੀ ਜਿਵੇਂ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਨੇ ਰੱਜ ਕੇ ਆਮ ਆਦਮੀ ਪਾਰਟੀ ਦੀ ਬੇਇੱਜ਼ਤੀ ਕਰਾਈ ਹੈ, ਚਾਹੇ ਉਹ ਕੋਠੀ ਵਿਵਾਦ ਹੋਵੇ, ਚਾਹੇ ਉਹ ਬੂਟਿਆਂ ਵਾਲਾ ਵਿਵਾਦ ਹੋਵੇ, ਚਾਹੇ ਉਹ ਜਿਹੜੇ ਮੰਤਰੀ ਲਾਹੇ ਗਏ ਸੀਗੇ, ਜਿਹੜੇ ਐਸਪੀ ਰਹੇ ਨੇ ਪਹਿਲਾਂ, ਉਹਨਾਂ ਨੂੰ ਵੀ ਜੇ ਗੱਲ ਕਰੀਏ, ਉਹਨਾਂ ਨੇ ਵੀ ਜਿਹੜੀ ਰੱਜ ਕੇ ਬਦਨਾਮੀ ਜਿਹੜੀ ਉਹ ਕਰਵਾਈ ਹੈ ਬਲਕਾਰ ਸਿੰਘ ਹੋਰਾਂ ਨੇ। ਔਰ ਜੇ ਗੱਲ ਕਰ ਲਈਏ ਫੌਜਾ ਸਿੰਘ ਸਰਾਰੀ ਦੀ, ਸਿੰਗਲਾ ਸਾਹਿਬ ਦੀ, ਚੇਤਨ ਜੌੜਾ ਮਾਜਰਾ ਦੀ, ਇਹੋ ਜਿਹੇ ਜਿਹੜੇ ਵਿਧਾਇਕ ਜਿਨ੍ਹਾਂ ਨੇ ਰੱਜ ਕੇ ਬਦਨਾਮੀ ਜਿਹੜੀ ਆ ਉਹ ਕਰਵਾਈ ਆ ਆਮ ਆਦਮੀ ਪਾਰਟੀ ਦੀ। ਹੋਰ ਕਿੰਨੇ ਮੈਂ ਨਾਂ ਨਾਂ ਲਵਾਂ ਜਿਨ੍ਹਾਂ ਨੇ ਬਦਨਾਮੀ ਕਰਾਈ ਆ, ਇਹਨਾਂ ਦੀਆਂ ਕਹਿੰਦੇ ਟਿਕਟਾਂ ਦੇ ਉੱਪਰ ਤਲਵਾਰ ਲਟਕੀ ਹੈ, ਇਹਨਾਂ ਦੀਆਂ ਕੱਟੀਆਂ ਜਾ ਸਕਦੀਆਂ ਔਰ ਇਹਨਾਂ ਹਲਕਿਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਜਿਹੜੇ ਆ ਉਹ ਬੰਦੇ ਉਭਾਰੇ ਜਾ ਰਹੇ ਨੇ। ਇਹੋ ਜਿਹੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਹੈਗੀਆਂ ਪਾਰਟੀ ਦੇ ਅੰਦਰ। ਔਰ ਪਾਰਟੀ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਕਾਫੀ ਜ਼ਿਆਦਾ ਸੀਰੀਅਸ ਹੋਈ ਹੈ, ਕਾਫੀ ਜ਼ਿਆਦਾ ਸੀਰੀਅਸ ਹੋਈ ਹੈ ਦਿੱਲੀ ਦੇ ਵਿੱਚ ਹਾਰ ਤੋਂ ਬਾਅਦ। ਔਰ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਦਿੱਲੀ ਦੇ ਵਿੱਚ ਹਾਰ ਹੋਈ ਹੈ, ਹੁਣ ਜਿਹੜੀ ਗੱਲ ਹੋਣੀ ਹੈ, ਹੁਣ ਜਿਹੜੀਆਂ ਚੋਣਾਂ ਹੋਣੀਆਂ ਨੇ ਸਤਾਈ ਦੇ ਵਿੱਚ, ਤਾਂ ਉਹ ਪਹਿਲਾਂ ਪੰਜਾਬ ਦੇ ਵਿੱਚ ਹੀ ਹੋਣੀਆਂ। ਜੇਕਰ ਪੰਜਾਬ ਦੇ ਵਿੱਚ ਅਸੀਂ ਜ਼ੋਰ ਅੱਡੀ ਚੋਟੀ ਦਾ ਲਾ ਕੇ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਰਿਪੀਟ ਕਰ ਲੈਂਦੇ ਆ, ਤਾਂ ਤਾਂ ਹੀ ਹੋਰ ਸੂਬਿਆਂ ਦੇ ਵਿੱਚ ਕਿਤੇ ਜਾ ਸਕਦੇ ਹਾਂ ਅਸੀਂ, ਤਾਂ ਹੀ ਜਿਹੜਾ ਹੈਗਾ ਅਸੀਂ ਦਿੱਲੀ ਦੇ ਵਿੱਚ ਦੁਬਾਰਾ ਵਾਪਸੀ ਕਰ ਸਕਦੇ ਹਾਂ, ਨਹੀਂ ਤਾਂ ਉਹਨਾਂ ਦਾ ਰਾਮ ਰਾਮ ਸੱਤ ਹੋਣ ਵਾਲੀ ਗੱਲ ਜਿਹੜੀ ਆ ਉਹ ਹੈਗੀ ਹੈ। ਅਦਰਵਾਈਜ਼ ਕੁਝ ਉਹਨਾਂ ਦਾ ਬਣਨਾ ਨਹੀਂ ਜੇ ਪੰਜਾਬ ਦੇ ਵਿੱਚੋਂ ਵੀ ਉਹ ਚਲੇ ਜਾਂਦੇ ਆ। ਤਾਂ ਹੁਣ ਬਹੁਤ ਜ਼ਿਆਦਾ ਸੀਰੀਅਸ ਹੈਗੀ ਆ ਦਿੱਲੀ ਲੌਬੀ, ਔਰ ਉਹ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਾਰੀ ਸਰਕਾਰ ਦੀ ਕਮਾਨ ਜਿਹੜੀ ਆ ਉਹ ਆਪਣੇ ਹੱਥ ਦੇ ਵਿੱਚ ਲੈ ਲਈ ਹੈ। ਹਾਲਾਂਕਿ ਉਹ ਸੋਚਦੇ ਹੋਣਗੇ ਕਿ ਕਮਾਨ ਅਸੀਂ ਆਪਣੇ ਹੱਥ ਦੇ ਵਿੱਚ ਲੈ ਲਿਆਂਗੇ ਔਰ ਲੈ ਕੇ ਕੋਈ ਇਹੋ ਜਿਹੇ ਕੰਮ ਕਰਾਂਗੇ ਜਿਹਦੇ ਕਰਕੇ ਸਾਡੀ ਆਮ ਆਦਮੀ ਪਾਰਟੀ ਦੁਬਾਰਾ ਜਿਹੜੀ ਆ ਲੋਕਾਂ ਦੇ ਵਿੱਚ ਖੜੀ ਹੋਊ, ਪਰ ਨਾ ਉਹਨਾਂ ਨੂੰ ਸੱਭਿਆਚਾਰ ਦਾ ਪਤਾ, ਨਾ ਪੰਜਾਬੀਆਂ ਦੇ ਸੁਭਾਅ ਦਾ ਪਤਾ, ਨਾ ਅਣਖ ਦਾ ਪਤਾ। ਸੋ ਇਸ ਕਰਕੇ ਇਹ ਵੀ ਪੰਜਾਬੀ ਮਹਿਸੂਸ ਨਹੀਂ ਕਰਦੇ, ਜਾਂ ਮਾਫ ਕਰਨਾ, ਇਹ ਵੀ ਪੰਜਾਬੀ ਜਿਹੜਾ ਉਹ ਬਰਦਾਸ਼ਤ ਨਹੀਂ ਕਰਦੇ ਕਿ ਭਾਈ ਕੋਈ ਬਾਹਰਲਾ ਬੰਦਾ ਆ ਕੇ ਸਾਡੀ ਸਰਕਾਰ ਦੀ ਲਗਾਮ ਰੱਖੇ, ਸਾਡੇ ਪੰਜਾਬ ਨੂੰ ਚਲਾਵੇ। ਇਹ ਵੀ ਪੰਜਾਬੀ ਜਿਹੜਾ ਉਹ ਬਰਦਾਸ਼ਤ ਕਰਦੇ ਨਹੀਂ। ਤਾਂ ਇਸ ਕਰਕੇ ਇਹ ਵੀ ਇੱਕ ਐਂਗਲ ਜਿਹੜਾ ਖਿਲਾਫ ਜਾ ਰਿਹਾ, ਜਿਹੜਾ ਇੱਥੇ ਆ ਕੇ ਉਹਨਾਂ ਦੇ ਵੱਲੋਂ ਇਸ ਤਰੀਕੇ ਨਾਲ ਕੀਤਾ ਜਾਣਾ, ਪੂਰੀ ਸਰਕਾਰ ਤੇ ਕਬਜ਼ਾ, ਉਹ ਵੀ ਜਿਹੜਾ ਕੋਈ ਹੱਕ ਦੇ ਵਿੱਚ ਜਾ ਨਹੀਂ ਰਿਹਾ। ਪਰ ਜਿੱਥੇ ਆਪਾਂ ਗੱਲ ਸ਼ੁਰੂ ਕੀਤੀ ਸੀ, ਆਪਾਂ ਉੱਥੇ ਹੀ ਮੁੜ ਕੇ ਆਉਂਦੇ ਆ ਕਿ ਦਿੱਲੀ ਵਾਲੇ ਕਾਫੀ ਸੀਰੀਅਸ ਨੇ। ਉਹਨਾਂ ਨੂੰ ਪਤਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾ ਕੇ ਅਸੀਂ ਸਥਿਤੀ ਸੁਧਾਰ ਨਾ ਸਕੇ ਤੇ ਇੱਥੇ ਸਰਕਾਰ ਨਾ ਆਈ ਤੇ ਸਾਡੇ ਪੱਲੇ ਪਹਿਲਾਂ ਹੀ ਦੇਸ਼ ਦੇ ਵਿੱਚ ਕੱਖ ਨਹੀਂ ਹੈਗਾ, ਜੇ ਇੱਥੋਂ ਵੀ ਚਲੇ ਗਏ ਤਾਂ ਫੇਰ ਬਣਨਾ ਕੁਛ ਨਹੀਂ। ਤਾਂ ਇੱਥੇ ਉਹ ਜ਼ੋਰ ਲਾ ਰਹੇ ਨੇ, ਪੂਰਾ ਜ਼ੋਰ ਲਾ ਕੇ ਆਪਣੇ ਆਪ ਨੂੰ ਉਭਾਰਨ ਦੀ ਕੋਸ਼ਿਸ਼ ਦੇ ਵਿੱਚ ਹੈਗੇ ਆ। ਔਰ ਜਿਹੜੇ ਵੀ ਪਾਰਟੀ ਦੇ ਅੰਦਰ ਬਦਨਾਮੀ ਕਰਾਉਣ ਵਾਲੇ ਜਿਹੜੇ ਵਿਧਾਇਕ ਤੇ ਮੰਤਰੀ ਹੈਗੇ ਆ, ਮੈਂ ਫੇਰ ਤੋਂ ਦੁਬਾਰਾ ਆਪਾਂ ਗੱਲ ਕਰ ਲੈਂਦੇ ਹਾਂ, ਸਰਬਜੀਤ ਕੌਰ ਮਾਣੂਕੇ ਐਮਐਲਏ ਜਗਰਾਉਂ, ਜਿਨ੍ਹਾਂ ਨੇ ਰੱਜ ਕੇ ਆਮ ਆਦਮੀ ਪਾਰਟੀ ਦੀ ਬਦਨਾਮੀ ਕਰਾਈ ਬੂਟਿਆਂ ਨੂੰ ਲੈ ਕੇ, ਚਾਹੇ ਉਹ ਕੋਠੀ ਵਿਵਾਦ ਨੂੰ ਲੈ ਕੇ ਹੋਵੇ, ਬਲਕਾਰ ਸਿੰਘ ਮੰਤਰੀ ਜਿਨ੍ਹਾਂ ਦੀ ਅਸ਼ਲੀਲ ਵੀਡੀਓ ਤੱਕ ਜਿਹੜੀ ਆ ਉਹ ਆ ਗਈ ਸੀਗੀ, ਚਾਹੇ ਆਪਾਂ ਚੇਤਨ ਸਿੰਘ ਜੌੜਾ ਮਾਜਰਾ ਦੀ ਗੱਲ ਕਰ ਲਈਏ, ਉਹਨਾਂ ਨੇ ਬਹੁਤ ਵਿਵਾਦ ਜਿਹੜੇ ਆ ਉਹ ਖੱਟੇ ਆ, ਚਾਹੇ ਆਪਾਂ ਸਿੰਗਲਾ ਦੀ ਗੱਲ ਕਰ ਲਈਏ, ਚਾਹੇ ਆਪਾਂ ਫੌਜਾ ਸਿੰਘ ਸਰਾਰੀ ਦੀ ਗੱਲ ਕਰ ਲਈਏ, ਹੋਰ ਮੈਂ ਕਿਹਦਾ ਕਿਹਦਾ ਨਾਮ ਲਵਾਂ, ਇਹੋ ਜਿਹੇ ਹੀਰੇ ਜਿਹੜੇ ਲਿਆ ਕੇ ਰੱਖੇ ਆ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਖੂਬ ਬਦਨਾਮੀ ਜਿਹੜੀ ਆ ਕਰਵਾਈ ਹੈ।
ਸਿੱਧੂ ਸਾਹਿਬ, ਜਿੰਨਾ ਸਿੱਧੂ ਸਾਹਿਬ ਜਿੰਨਾ ਨੁਕਸਾਨ ਇਹਨਾਂ ਵਿਧਾਇਕਾਂ ਦੇ ਵੱਲੋਂ ਪਾਰਟੀ ਦਾ ਜ਼ਮੀਨੀ ਪੱਧਰ ਤੇ ਹੁਣ ਤੱਕ ਕਰ ਦਿੱਤਾ ਗਿਆ ਗਾ, ਕੀ ਲੱਗਦਾ ਇਸ ਛਾਂਟੀ ਦੇ ਨਾਲ ਜਾਂ ਨਵੇਂ ਜਿਹੜੇ ਆਪਣੇ ਵਿਅਕਤੀ ਦੇ ਉਹ ਖੜੇ ਕਰ ਰਹੇ ਨੇ, ਹਲਕਾ ਇੰਚਾਰਜ ਲਗਾਉਣਗੇ, ਕਿ ਉਹ ਇਸ ਦੀ ਭਰਪਾਈ ਕਰ ਪਾਉਣਗੇ?
ਔਰ ਇਹੋ ਜਿਹੇ ਜੀ
ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਪਾਰਟੀ ਦੀ ਛਵੀ ਵਿਗੜੀ ਹੈ, ਕਿ ਇਹ ਜੋ ਹੰਬਲੇ ਹੁਣ ਪਾਰਟੀ ਦੇ ਵੱਲੋਂ ਮਾਰੇ ਜਾ ਰਹੇ ਨੇ, ਭਾਵੇਂ ਟਿਕਟਾਂ ਕੱਟਣ ਦੀ ਗੱਲ ਕੀਤੀ ਜਾ ਰਹੀ ਹੈ, ਛਾਂਟੀ ਦੀ ਗੱਲ ਕੀਤੀ ਜਾ ਰਹੀ ਹੈ, ਨਵੇਂ ਹਲਕਾ ਇੰਚਾਰਜ ਲਗਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕਿ ਲੋਕ ਇੰਨੀ ਛਵੀ ਉਹ ਮਾੜੀ ਹੋ ਚੁੱਕੀ ਹੈ ਪਾਰਟੀ ਦੀ ਜਾਂ ਸਰਕਾਰ ਦੀ, ਇਹ ਇੰਨੀ ਜਲਦੀ ਬਦਲ ਪਾਏਗੀ, ਲੋਕਾਂ ਦੇ ਦਿਲਾਂ ਦੇ ਵਿੱਚ ਘਰ ਫਿਰ ਤੋਂ ਪਾਰਟੀ ਕਰ ਪਾਏਗੀ?
ਦੇਖੋ, ਜੇ ਤਾਂ ਗੱਲ ਇਕੱਲੀ ਵਿਧਾਇਕਾਂ ਦੀ ਹੁੰਦੀ, ਜੇਕਰ ਗੱਲ ਇਕੱਲੀ ਵਿਧਾਇਕਾਂ ਤੇ ਮੰਤਰੀਆਂ ਦੀ ਹੁੰਦੀ ਕਿ ਭਾਈ ਥੱਲੇ ਵਾਲੇ ਮਾੜੇ ਨੇ, ਉੱਪਰ ਵਾਲੇ ਸਹੀ ਨੇ, ਫਿਰ ਤਾਂ ਗੱਲ ਸੀ ਹੋਰ, ਫਿਰ ਤਾਂ ਇਹਨਾਂ ਨੂੰ ਪਾਸੇ ਕਰਕੇ ਨਵੇਂ ਚਿਹਰੇ ਲਿਆ ਕੇ ਜਿੱਤਿਆ ਜਾ ਸਕਦਾ ਸੀ। ਪਰ ਹੁਣ ਗੱਲ ਇਹ ਆ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਫਲਾਨਾ ਫਲਾਨੇ ਦੀ ਜੋੜੀ ਆ, ਕੰਨਾ ਇੱਕ ਕੋਹੜੀ, ਹੁਣ ਥੱਲੜੇ ਵੀ ਉਹੇ ਜਿਹੀ ਹੈ ਔਰ ਉੱਪਰਲੇ ਵੀ ਉਹੇ ਜਿਹੀ ਹੈ। ਹੁਣ ਉੱਪਰ ਵਾਲੇ ਮੈਂ ਜਿਵੇਂ ਪਹਿਲਾਂ ਗੱਲ ਕਰਕੇ ਹਟਿਆ, ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਤੇ ਬੜੇ ਤਰੀਕੇ ਦੇ, ਚਾਹੇ ਉਹ ਸ਼ਰਾਬ ਨੂੰ ਲੈ ਕੇ ਹੋਵੇ, ਚਾਹੇ ਉਹ ਪੰਜਾਬ ਦੇ ਹੱਕਾਂ ਦੀ ਰਾਖੀ ਦੇ ਲਈ ਸਹੀ ਸਟੈਂਡ ਨਾ ਤੱਕ ਲੈ ਸਕਣ ਦੇ ਜਿਹੜੇ ਇਲਜ਼ਾਮ ਹੋਣ, ਜਾਂ ਸਹੀ ਤਰੀਕੇ ਦੀ ਨੌਲੇਜ ਨਾ ਰੱਖਣ ਦੇ ਜਿਹੜੇ ਇਲਜ਼ਾਮ ਹੋਣ ਇਹੋ ਜਿਹੇ, ਜਾਂ ਕਹਿ ਲਓ ਕਿ ਜਿਹੜੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਪਾਵਰ ਬਖਸ਼ੀ ਸੀ, ਉਹਨਾਂ ਨੇ ਦਿੱਲੀ ਵਾਲਿਆਂ ਦੇ ਗੋਡਿਆਂ ਦੇ ਵਿੱਚ ਜਾ ਕੇ, ਦਿੱਲੀ ਵਾਲਿਆਂ ਦੇ ਚਰਨਾਂ ਦੇ ਵਿੱਚ ਜਿਹੜੀ ਆ ਲਿਜਾ ਕੇ ਰੱਖ ਦਿੱਤੀ। ਚਾਹੇ ਉਹਨਾਂ ਚੀਜ਼ਾਂ ਨੂੰ ਲੈ ਕੇ ਹੋਵੇ, ਕਈ ਤਰੀਕੇ ਦੇ ਇਲਜ਼ਾਮ ਉਹਨਾਂ ਤੇ ਵੀ ਗੁੱਸਾ ਪੰਜਾਬ ਦੇ ਲੋਕਾਂ ਦਾ ਹੈਗਾ। ਔਰ ਅੰਮ੍ਰਿਤਪਾਲ ਵਾਲਾ ਮਸਲਾ ਲੈ ਲਓ, ਨਸ਼ਿਆਂ ਵਾਲਾ ਮਸਲਾ ਲੈ ਲਓ, ਚਾਹੇ ਕੋਈ ਵੀ ਮਸਲੇ ਜਿਹੜੇ ਆ ਉਹ ਲੈ ਲਓ, ਬਹੁਤ ਸਾਰੇ ਮਸਲੇ ਪੰਜਾਬ ਦੇ ਇਹੋ ਜਿਹੇ ਜਿਨ੍ਹਾਂ ਦੇ ਕਰਕੇ ਭਗਵੰਤ ਮਾਨ ਦੇ ਉੱਪਰ ਲੋਕਾਂ ਦਾ ਗੁੱਸਾ ਖੂਬ ਹੈਗਾ। ਔਰ ਜੇ ਦੂਜੇ ਪਾਸੇ ਦਿੱਲੀ ਵਾਲਿਆਂ ਦੀ ਗੱਲ ਕਰ ਲਈਏ, ਮੈਂ ਪਹਿਲਾਂ ਹੀ ਗੱਲ ਕਰਕੇ ਹਟਿਆ ਕਿ ਬੇਸ਼ੱਕ ਕਾਂਗਰਸ ਦੇ ਹਾਈਕਮਾਨ ਰਾਹੁਲ ਗਾਂਧੀ ਹੋਣੀ ਸੀ, ਪਰ ਕਦੇ ਇਹ ਨਹੀਂ ਸੀ ਤੁਸੀਂ ਸੁਣਿਆ ਕਿ ਫਲਾਨੇ ਜ਼ਿਲ੍ਹੇ ਦਾ ਐਸਐਸਪੀ ਰਾਹੁਲ ਗਾਂਧੀ ਨੇ ਜਾਂ ਕਾਂਗਰਸ ਦੀ ਹਾਈਕਮਾਨ ਨੇ ਲਾਇਆ ਹੋਵੇ, ਤੇ ਜਾਂ ਫਲਾਨਾ ਡੀਸੀ ਜਿਹੜਾ ਉਹ ਰਾਹੁਲ ਗਾਂਧੀ ਜਾਂ ਉਹਨਾਂ ਦੀ ਹਾਈਕਮਾਨ ਨੇ ਲਾਇਆ ਹੋਵੇ। ਇਹੋ ਜਿਹੀ ਗੱਲ ਤੁਸੀਂ ਕਦੇ ਨਹੀਂ ਸੁਣੀ ਹੋਣੀ। ਇੱਥੇ ਤਾਂ ਕਹਿੰਦੇ ਜੇ ਈਓ ਵੀ ਲਾਉਣਾ ਨਾ ਕਿਸੇ ਨਗਰ ਕੌਂਸਲ ਦਾ, ਉਹ ਵੀ ਦਿੱਲੀ ਵਾਲੇ ਜਿਹੜੇ ਉਹ ਲਾ ਕੇ ਭੇਜਦੇ ਆ। ਤਾਂ ਆਮ ਆਦਮੀ ਪਾਰਟੀ ਦੀ ਦਿੱਲੀ ਹਾਈਕਮਾਨ ਨੇ ਪਕੜ ਇਸ ਤਰੀਕੇ ਦੇ ਨਾਲ ਪਾਰਟੀ ਦੇ ਉੱਪਰ ਕਰ ਲਈ ਹੈ ਕਿ ਲੋਕ ਪੰਜਾਬੀ ਜਿਹੜੇ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਕਿ ਬਾਹਰੋਂ ਆਏ ਲੋਕ ਸਾਡੇ ਤੇ ਰਾਜ ਕਰਨ। ਤੁਹਾਨੂੰ ਪਤਾ ਹੀ ਹੈ ਕਿ ਐਡੇ ਐਡੇ ਪੁਰਾਣੇ ਜਿਹੜੇ ਸਮੇਂ ਦੇ ਵਿੱਚ ਲੜਾਕੇ ਜਿਹੜੇ ਉਹ ਆਏ ਇੱਥੇ, ਗਜਨਵੀ ਵਰਗੇ, ਚਾਹੇ ਕੋਈ ਵੀ ਤੁਸੀਂ ਲੈ ਲਓ, ਉਹਨਾਂ ਦੀ ਵੀ ਜਿਹੜੀਆਂ ਉਹ ਬਾਹਰਲੇ ਲੋਕਾਂ ਦੇ ਜਿਹੜੀ ਆ ਈਨ ਨਹੀਂ ਮੰਨੀ ਸਾਡੇ ਲੋਕਾਂ ਨੇ, ਔਰ ਇੱਥੋਂ ਤਾਂ ਚਲੋ ਇਹਨਾਂ ਦੀ ਤਾਂ ਚਲੋ ਮੰਨਣੀ ਕੀ ਹੈ। ਸੋ ਇਸ ਕਰਕੇ ਇਕੱਲੇ ਹੀ ਇਹ ਨਹੀਂ ਹੈ ਕਿ ਤੁਸੀਂ ਥੱਲੇ ਐਮਐਲਏ ਮੰਤਰੀ ਜਿਹੜੇ ਆ ਉਹ ਚੇਂਜ ਕਰ ਦਿੱਤੇ ਤਾਂ ਤੁਸੀਂ ਸੋਚੋ ਕਿ ਸਾਡੀ ਸਰਕਾਰ ਜਿਹੜੀ ਆ ਉਹ ਰਿਪੀਟ ਹੋ ਜੂਗੀ, ਇਹੋ ਜਿਹੀ ਵੀ ਗੱਲ ਹੈ ਨਹੀਂ। ਉੱਪਰਲੇ ਵੀ ਰਿਪੀਟ ਕਰ, ਔਰ ਜੇ ਸੋਚਦੇ ਆ ਉੱਪਰਲੇ ਰਿਪੀਟ ਕਰਨ ਦੀ, ਤਾਂ ਉੱਪਰਲੇ ਜਿਹੜੇ ਆ ਬਦਲਣੇ ਪੈਣਗੇ। ਉੱਪਰਲੇ ਹੁਣ ਕਿਹਨੂੰ ਕਿਹਨੂੰ ਬਦਲਣਗੇ? ਕੇਜਰੀਵਾਲ ਭਗਵੰਤ ਮਾਨ ਨੂੰ ਤਾਂ ਜਿਹੜਾ ਬਦਲ ਨਹੀਂ ਸਕਦੇ, ਮਨੀਸ਼ ਸਿਸੋਦੀਏ ਨੂੰ ਨਹੀਂ ਜਿਹੜਾ ਬਦਲ ਸਕਦੇ, ਇਹੀ ਤਾਂ ਉੱਪਰ ਵਾਲੇ ਆ। ਸੋ ਇਹਨਾਂ ਦੇ ਉੱਪਰ ਵੀ ਲੋਕਾਂ ਦਾ ਕੋਈ ਗੁੱਸਾ ਲਖਵਿੰਦਰ ਜੀ ਘੱਟ ਨਹੀਂ ਹੈਗਾ। ਸੋ ਬਹੁਤ ਚਾਂਸ ਘੱਟ ਨੇ ਕਿ ਇਕੱਲੇ ਵਿਧਾਇਕਾਂ ਤੇ ਮੰਤਰੀਆਂ ਦੀਆਂ ਟਿਕਟਾਂ ਜਿਹੜੀਆਂ ਉਹ ਕੱਟ ਕੇ ਤੁਸੀਂ ਸਰਕਾਰ ਰਿਪੀਟ ਕਰ ਲਓਗੇ। ਉੱਪਰਲਿਆਂ ਤੇ ਵੀ ਪੰਜਾਬੀਆਂ ਦਾ ਗੁੱਸਾ ਜਿਹੜਾ ਉਹ ਨਹੀਂ ਹੈ।
ਬਿਲਕੁਲ ਜੀ ਬਿਲਕੁਲ, ਭਾਵੇਂ ਕਿ ਸ਼ੁਰੂਆਤ ਹੋ ਚੁੱਕੀ ਹੈ, ਸਖਤ ਐਕਸ਼ਨ ਦੀ ਤਿਆਰੀ ਦੇ ਵਿੱਚ ਹਾਈ ਕਮਾਨ ਹੈ ਜਾਂ ਫਿਰ ਕਹੀਏ ਕਿ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਜਿਹੜੇ ਵਿਧਾਇਕ ਬਦਨਾਮੀ ਦਾ ਸਬੱਬ ਬਣੇ ਨੇ ਪਾਰਟੀ ਦੇ ਲਈ ਵੱਖ-ਵੱਖ ਮੁੱਦਿਆਂ ਤੋਂ, ਵੱਖ-ਵੱਖ ਐਂਗਲਾਂ ਤੋਂ, ਉਹਨਾਂ ਦੀ ਛਾਂਟੀ ਤੇ ਨਾਲ ਹੀ ਨਾਲ ਉਹਨਾਂ ਦੇ ਬਰਾਬਰ ਇੱਕ ਬੰਦਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਦੋ ਹਜ਼ਾਰ ਸਤਾਈ ਦੇ ਤਿਆਰੀਆਂ ਨੂੰ ਹੁਣੇ ਤੋਂ ਚੰਗੇ ਤਰੀਕੇ ਦੇ ਨਾਲ ਵਿੱਢਿਆ ਜਾ ਸਕੇ। ਲੇਕਿਨ ਦੂਸਰੇ ਪਾਸੇ ਗੱਲ ਕਰੀਏ ਉਹ ਮੁੱਦਾ ਜਿਸ ਮੁੱਦੇ ਦੇ ਉੱਪਰ ਭਗਵੰਤ ਮਾਨ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਦੇ ਵਿੱਚ ਨਹੀਂ ਸੀ, ਖਾਸ ਤੌਰ ਤੇ ਕਾਂਗਰਸ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਆੜੇ ਹੱਥੀਂ ਲੈਂਦੇ ਸੀ। ਗੱਲ ਸ਼ਰਾਬ ਮੁੱਦੇ ਦੀ, ਗੱਲ ਨਕਲੀ ਸ਼ਰਾਬ ਦੀ, ਕਿਉਂਕਿ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕਾਂਡ ਹੋਇਆ ਸੀ ਸ਼ਰਾਬ ਦਾ, ਤਾਂ ਉਦੋਂ ਭਗਵੰਤ ਮਾਨ ਜੀ ਵੱਲੋਂ ਬਹੁਤ ਵੱਡੇ ਵੱਡੇ ਤਿੱਖੇ ਹਮਲੇ ਜਿਹੜੇ ਨੇ ਕੈਪਟਨ ਸਰਕਾਰ ਦੇ ਉੱਪਰ ਕੀਤੇ ਗਏ ਸੀ। ਹੁਣ ਨਸ਼ਿਆਂ ਦੇ ਮਾਮਲੇ ਦੇ ਉੱਪਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬੁਰੀ ਤਰੀਕੇ ਨਾਲ ਫੇਲ ਹੋ ਚੁੱਕੀ ਹੈ, ਕਿਉਂਕਿ ਤਕਰੀਬਨ ਤਿੰਨ ਸਾਲ ਦੇ ਕਾਰਜਕਾਲ ਦੇ ਵਿੱਚ ਤਿੰਨ ਵੱਡੇ ਸ਼ਰਾਬ ਕਾਂਡ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਚੁੱਕੇ ਨੇ। ਸਰਕਾਰ ਵੱਲੋਂ ਹੰਭਲਾ ਬੜਾ ਮਾਰਿਆ ਗਿਆ, ਲੇਕਿਨ ਰਿਜ਼ਲਟ ਅਜੇ ਲੋਕਾਂ ਦੇ ਸਾਹਮਣੇ ਹੈ। ਤੇ ਹੁਣ ਸਰਕਾਰ ਦੇ ਵੱਲੋਂ ਨਵੀਂ ਪਹਿਲ ਕਰਦੇ ਹੋਏ ਨਵਾਂ ਹੰਭਲਾ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ ਤੇ ਗੱਲ ਕੀਤੀ ਜਾ ਰਹੀ ਹੈ ਨਸ਼ਾ ਮੁਕਤੀ ਯਾਤਰਾ ਦੀ। ਅੱਜ ਵੱਡੇ ਵੱਡੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ ਦੇ ਵਿੱਚ ਨੇ ਤੇ ਮੁੱਖ ਮੰਤਰੀ ਸਾਹਿਬ ਖੁਦ ਲੋਕਾਂ ਨੂੰ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲੈਣ ਦੀ ਕਹਿ ਰਹੇ ਨੇ ਵੀ ਤੁਸੀਂ ਹਿੱਸਾ ਪਾਉਣਾ ਹੈ, ਸਰਕਾਰ ਦਾ ਜਿਹੜਾ ਸਾਥ ਦੇਣਾ ਹੈ। ਕਿਵੇਂ ਲੱਗ ਰਿਹਾ ਤੁਹਾਨੂੰ, ਕਿਉਂਕਿ ਹੁਣ ਤੱਕ ਸਰਕਾਰ ਵੱਲੋਂ ਕਈ ਐਕਸ਼ਨ ਲੈਣ ਦੀ ਗੱਲ ਵੀ ਕੀਤੀ ਗਈ ਸੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ, ਰਿਜ਼ਲਟ ਕੀ ਹੈ ਲੋਕਾਂ ਨੂੰ ਪਤਾ ਹੈ। ਹੁਣ ਜਿਹੜੀ ਇਹ ਨਵੀਂ ਯਾਤਰਾ ਸ਼ੁਰੂ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਪ੍ਰਭਾਵਸ਼ਾਲੀ ਰਹੇਗੀ, ਕਿ ਇਸ ਦੇ ਨਾਲ ਨਸ਼ੇ ਨੂੰ ਨਕੇਲ ਪਵੇਗੀ? ਕਿਵੇਂ ਲੱਗ ਰਹੀ ਹੈ ਨਸ਼ਾ ਮੁਕਤੀ ਯਾਤਰਾ ਆਮ ਆਦਮੀ ਪਾਰਟੀ ਦੀ?
ਦੇਖੋ, ਅੱਜ ਜਿਹੜੀਆਂ ਵੱਡੀਆਂ ਵੱਡੀਆਂ ਐਡਸ, ਵੱਡੇ ਵੱਡੇ ਇਸ਼ਤਿਹਾਰ ਜਿਹੜੇ ਭਗਵੰਤ ਮਾਨ ਹੋਣਾਂ ਦੇ ਲੱਗੇ ਆ ਨਸ਼ਾ ਮੁਕਤੀ ਯਾਤਰਾ ਨੂੰ ਲੈ ਕੇ, ਇਹ ਸਭ ਡਰਾਮੇ ਆ। ਡਰਾਮੇ ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਲੋਕਾਂ ਦਾ ਇਹਦੇ ਵਿੱਚ ਸਹਿਯੋਗ ਮੰਗਿਆ ਜਾ ਰਿਹਾ। ਪਰਮਿੰਦਰ ਸਿੰਘ ਝੋਟੇ ਵਰਗਾ ਜਿਹੜਾ ਬੰਦਾ, ਜਿਹਨੇ ਸਿਰਫ ਪਹਿਲਾਂ ਇਕੱਲੇ ਨੇ ਇਹ ਕੰਮ ਸ਼ੁਰੂ ਕੀਤਾ ਕਿ ਜਿੱਥੇ ਕੋਈ ਨਸ਼ਾ ਵੇਚਦਾ ਉੱਥੇ ਜਾ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਜਿਹੜਾ ਤੁਸੀਂ ਜਾ ਕੇ ਉਸ ਨੂੰ ਰੋਕੋ, ਤਾਂ ਉਹਨੇ ਇੱਕ ਇਹੋ ਜਿਹੀ ਲਹਿਰ ਖੜੀ ਕਰ ਦਿੱਤੀ ਕਿ ਉਹਦੇ ਨਾਲ ਇੱਕ ਵੱਡਾ ਕਾਫਲਾ ਬਣਿਆ, ਉਹਦੇ ਨਾਲ ਇੱਕ ਵੱਡੀ ਟੀਮ ਬਣੀ। ਉਹਨੂੰ ਦੇਖ ਦੇਖ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਉਹ ਧੜੇ ਬਣ ਗਏ ਕਿ ਭਾਈ ਨਹੀਂ, ਅਸੀਂ ਜਿਹੜਾ ਹੈਗਾ ਅਸੀਂ ਨਹੀਂ ਮਤਲਬ ਨਸ਼ਾ ਵਿਕਣ ਦੇਣਾ ਆਪਦੇ ਪਿੰਡ ਦੇ ਵਿੱਚ, ਯਾਨੀ ਟੀਮਾਂ ਬਣ ਗਈਆਂ। ਮੈਂ ਧੜਾ ਸ਼ਬਦ ਯੂਜ਼ ਕਰ ਰਿਹਾ, ਟੀਮਾਂ ਜਿਹੜੀਆਂ ਉਹ ਬਣ ਗਈਆਂ। ਤਾਂ ਪਰਮਿੰਦਰ ਝੋਟੇ ਵਰਗੇ ਜਿਹੜੇ ਬੰਦੇ ਜਿਨ੍ਹਾਂ ਨੇ ਲਹਿਰ ਖੜੀ ਕਰਤੀ ਸੀ ਪੂਰੇ ਪੰਜਾਬ ਦੇ ਅੰਦਰ ਜਿਹੜਾ ਨਸ਼ਾ ਰੋਕਣ ਦੇ ਵਾਸਤੇ, ਪਿੰਡ-ਪਿੰਡ ਟੀਮਾਂ ਜਿਹੜੀਆਂ ਉਹ ਬਣ ਗਈਆਂ ਸੀਗੀਆਂ। ਸੋਸ਼ਲ ਮੀਡੀਆ ਦੇ ਉੱਪਰ ਐਨ ਪੂਰਾ ਗਾਹ ਪੈ ਗਿਆ ਸੀ ਵੀ ਇੱਧਰੋਂ ਵੀ ਨਸ਼ਾ ਰੋਕਤਾ ਜੀ, ਉੱਧਰੋਂ ਵੀ ਨਸ਼ਾ ਰੋਕਤਾ। ਲੋਕਾਂ ਜਿਹੜੇ ਲੋਕ ਜਿਹੜੇ ਨਸ਼ਾ ਵੇਚਦੇ ਸੀ ਉਹਨਾਂ ਦੇ ਅੰਦਰ ਇੱਕ ਜਿਹੜਾ ਉਹ ਡਰ ਪੈਦਾ ਕਰਤਾ ਸੀਗਾ। ਉਹਨਾਂ ਦੇ ਉੱਪਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਜਿਹੜੇ ਆ ਉਹ ਪਰਚੇ ਦਰਜ ਕਰਕੇ ਉਹਨਾਂ ਨੂੰ ਘਰੇ ਬਿਠਾ ਦਿੱਤਾ ਹੋਇਆ, ਹਾਲਾਂਕਿ ਉਹ ਆਪਣੇ ਤੌਰ ਤੇ ਵਿਚਾਰੇ ਲੱਗੇ ਹੋਏ ਆ। ਪਰ ਅੱਜ ਨਸ਼ਾ ਮੁਕਤੀ ਯਾਤਰਾ ਨੂੰ ਲੈ ਕੇ ਡਰਾਮੇ ਕਰ ਰਹੇ ਆ, ਵੱਡੇ ਵੱਡੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਲਾ ਰਹੇ ਆ ਕਿ ਲੋਕਾਂ ਨੂੰ ਕਹਿ ਰਹੇ ਆ ਕਿ ਸਾਥ ਦਿਓ। ਲੋਕ ਤੁਹਾਡਾ ਸਾਥ ਕੀ ਦੇਣ? ਜਿਹੜੇ ਲੋਕ ਖੁਦ ਇਹ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਤਾਂ ਤੁਸੀਂ ਜਿਹੜਾ ਹੈਗਾ ਉਹ ਉਹਨਾਂ ਤੇ ਪਰਚੇ ਪਾ ਰਹੇ ਸੀ। ਔਰ ਕਈ ਪਿੰਡਾਂ ਦੇ ਵਿੱਚ ਜਿਹੜੇ ਲੋਕ ਰੋਕਣ ਦੀ ਕੋਸ਼ਿਸ਼ ਜਿਹੜੀ ਕਰ ਰਹੇ ਆ ਉਹਨਾਂ ਨੂੰ ਨਸ਼ਾ ਤਸਕਰਾਂ ਨੇ ਕੁੱਟਿਆ, ਉਹਨਾਂ ਦੀਆਂ ਲੱਤਾਂ ਤੱਕ ਭੰਨਤੀਆਂ, ਉਹਨਾਂ ਦੇ ਉੱਪਰ ਕਾਰਵਾਈ ਕੀਤੀ, ਉਹਨਾਂ ਦੇ ਉੱਪਰ ਤਾਂ ਕੋਈ ਵਿਚਾਰਿਆਂ ਨੂੰ ਇਨਸਾਫ ਜਿਹੜਾ ਉਹਨਾਂ ਨੂੰ ਮਿਲਿਆ ਨਹੀਂ। ਤਾਂ ਫਿਰ ਲੋਕ ਸਹਿਯੋਗ ਤੁਹਾਨੂੰ ਦੇਣ ਕਿਸ ਤਰੀਕੇ ਨਾਲ? ਇਹ ਜਿਹੜਾ ਤਾਂ ਲਖਵਿੰਦਰ ਜੀ, ਇਹ ਸਹਿਯੋਗ ਸਹਿਯੋਗ ਦੀ ਕੋਈ ਮੰਗ ਨਹੀਂ, ਇਹ ਤਾਂ ਸਿਰਫ ਡਰਾਮੇ ਹੈ ਕਿ ਲੋਕਾਂ ਦੇ ਅੰਦਰ ਜਿਹੜਾ ਇਹ ਰੋਹ ਪੈਦਾ ਹੋ ਗਿਆ ਸੀਗਾ ਨਾ ਕਿ ਜਿਹੜਾ ਪਰਮਿੰਦਰ ਝੂਟੇ ਹੋਰਾਂ ਵਾਲੀ ਜਿਹੜੀ ਲਹਿਰ ਖੜੀ ਹੋ ਗਈ ਸੀਗੀ ਕਿ ਭਾਈ ਇਸ ਤਰੀਕੇ ਦੇ ਨਾਲ ਨਸ਼ਾ ਰੋਕਣ ਦੀ ਤੇ ਸਰਕਾਰ ਤਾਂ ਕੁਝ ਕਰ ਨਹੀਂ ਰਹੀ, ਉਸ ਸਾਰੇ ਕੁਝ ਨੂੰ ਦੇਖਦਿਆਂ ਇੱਕ ਤਾਂ ਇਹਨਾਂ ਨੇ ਤੁਹਾਨੂੰ ਪਤਾ ਈਵੈਂਟ ਬਹੁਤ ਵੱਡੇ ਪੱਧਰ ਦਾ ਇਹਨਾਂ ਨੂੰ ਕਰਨਾ ਆਉਂਦਾ, ਡਰਾਮੇ ਜਿਹੜੇ ਆ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਕਰਨੇ ਆਉਂਦੇ ਆ। ਇੱਕ ਤਾਂ ਉਹ ਡਰਾਮਾ ਕੀਤਾ, ਇੱਕ ਉਹ ਈਵੈਂਟ ਜਿਹੜਾ ਇੱਥੇ ਪੈਦਾ ਕੀਤਾ ਇਸ ਨਸ਼ਾ ਮੁਕਤੀ ਦੇ ਰਾਹੀਂ, ਨਸ਼ਾ ਮੁਕਤੀ ਯਾਤਰਾ ਦੇ ਰਾਹੀਂ ਕਹਿ ਲਓ ਕਿ ਜਾਂ ਯੁੱਧ ਨਸ਼ਾ ਵਿਰੁੱਧ ਦੇ ਰਾਹੀਂ। ਮੈਂ ਪਹਿਲਾਂ ਹੀ ਆਪਾਂ ਇਸ ਚੀਜ਼ ਦੀ ਪੋਲ ਖੋਲਤੀ ਸੀ ਕਿ ਭਾਈ ਇਹ ਨਸ਼ਾ ਯੁੱਧ ਜਿਹੜਾ ਵਿਰੁੱਧ ਨਸ਼ਿਆਂ ਦੇ ਲਾਇਆ, ਇਹਦੇ ਤੇ ਘਰ ਜਿਹੜੇ ਢਾਏ ਜਾ ਰਹੇ ਆ ਇਹ ਨਸ਼ਾ ਤਸਕਰਾਂ ਦੇ ਨਹੀਂ, ਇਹ ਤਾਂ ਨਜਾਇਜ਼ ਕਬਜ਼ਿਆਂ ਵਾਲਿਆਂ ਦੇ ਘਰ ਢਾਏ ਜਾ ਰਹੇ ਆ। ਔਰ ਆਪਣੇ ਇਸ ਖੁਲਾਸੇ ਤੋਂ ਬਾਅਦ ਕੁਝ ਦਿਨਾਂ ਬਾਅਦ ਡੀਜੀਪੀ ਸਾਹਿਬ ਉਹ ਗੱਲ ਜੇ ਆ ਗੱਲ ਮੰਨ ਗਏ ਸੀਗੇ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਹੋਈਆਂ। ਤਾਂ ਹੁਣ ਇਹ ਡਰਾਮੇ ਕੀਤੇ ਜਾ ਰਹੇ ਆ। ਹੁਣ ਇਹਨਾਂ ਨੂੰ ਇਹ ਫੇਰ ਇੱਕੋ ਹੀ ਗੱਲ ਕਹਿ ਰਹੇ ਆ ਕਿ ਪੁਰਾਣੀਆਂ ਸਰਕਾਰਾਂ ਨੇ ਐਂ ਕਰਤਾ ਜੀ, ਹੁਣ ਐਂ ਕਰਤਾ ਜੀ, ਫਲਾਨਾ ਐਂ ਕਰਤਾ। ਮੈਨੂੰ ਤਾਂ ਇਹ ਹੈ ਕਿ ਸ਼ਰਮ ਨਹੀਂ ਆਉਂਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੂੰ ਨਸ਼ਾ ਮੁਕਤੀ ਦੇ ਵੱਡੇ ਵੱਡੇ ਬੋਰਡ ਅੱਜ ਵੱਡੇ ਵੱਡੇ ਇਸ਼ਤਿਹਾਰ ਅਖਬਾਰਾਂ 'ਚ ਦੇਣ ਲੱਗਿਆਂ ਨੂੰ। ਆਹ ਤਾਜ਼ਾ ਹਾਲੇ ਘਟਨਾ ਹੋਈ ਹੈ, ਜਿਹੜੇ ਜ਼ਹਿਰੀਲੀ ਸ਼ਰਾਬ ਦੇ ਨਾਲ ਸਤਾਈ ਲੋਕਾਂ ਦੀ ਜਿਹੜੀ ਉੱਥੇ ਮੌਤ ਹੋ ਗਈ ਹੈ। ਤੁਹਾਡੀ ਸਰਕਾਰ ਦੇ ਅੰਦਰ ਤਿੰਨ ਸਾਲਾਂ ਦੇ ਵਿੱਚ ਇਹ ਤੀਜੀ ਚੌਥੀ ਘਟਨਾ ਹੋ ਗਈ ਹੈ। ਜਦੋਂ ਕੈਪਟਨ ਸਰਕਾਰ ਮੌਕੇ ਇਹੋ ਜਿਹੀ ਘਟਨਾ ਤਰਨਤਾਰਨ ਦੇ ਵਿੱਚ ਵਾਪਰੀ ਸੀਗੀ, ਉਹ ਵੀ ਮਾੜੀ ਸੀ, ਉਦੋਂ ਤੁਸੀਂ ਕੈਪਟਨ ਦਾ ਅਸਤੀਫਾ ਮੰਗਦੇ ਸੀ। ਉਦੋਂ ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਅੱਜ ਚੇਤਾ ਕਰਾਇਆ ਭਗਵੰਤ ਮਾਨ ਨੂੰ ਕਿ ਉਦੋਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਉੱਪਰ ਮਰਡਰ ਦਾ ਪਰਚਾ ਦਰਜ ਕਰਾਉਣ ਦੀ ਗੱਲ ਕਰਦੇ ਸੀਗੇ ਮੁੱਖ ਮੰਤਰੀ ਹੋਣ ਦੇ ਨਾਤੇ, ਤੇ ਐਕਸਾਈਜ਼ ਮਿਨਿਸਟਰ ਦਾ ਅਸਤੀਫਾ ਮੰਗਦੇ ਸੀ। ਤੇ ਅੱਜ ਵਾਲੇ ਐਕਸਾਈਜ਼ ਮਿਨਿਸਟਰ ਨੂੰ ਕੁੰਵਰ ਕਹਿੰਦੇ ਕਿਉਂ ਨਹੀਂ ਅਸਤੀਫਾ ਦੇਣਾ ਚਾਹੀਦਾ? ਅੱਜ ਵਾਲੇ ਫਿਰ ਮੁੱਖ ਮੰਤਰੀ ਤੇ ਕਿਉਂ ਨਹੀਂ ਜਿਹੜਾ ਉਹ ਜਿਹੜਾ ਉਹ ਮਰਡਰ ਦਾ ਪਰਚਾ ਬਣਦਾ? ਅੱਜ ਹਾਲਾਤ ਜਿਹੜੇ ਆ ਉਹ ਵੱਖਰੇ ਕਿਵੇਂ ਹੋ ਗਏ? ਕਾਂਗਰਸ ਮੌਕੇ ਤਾਂ ਇੱਕੋ ਹੀ ਕਾਂਡ ਜਿਹੜਾ ਸਾਹਮਣੇ ਆਇਆ ਸੀ, ਤੁਹਾਡੀ ਸਰਕਾਰ ਦਾ ਤਾਂ ਇਹ ਤੀਜਾ ਚੌਥਾ ਕਾਂਡ ਆ। ਤਾਂ ਫਿਰ ਤੁਸੀਂ ਇਹ ਡਰਾਮੇਬਾਜ਼ੀਆਂ ਕਿਉਂ ਕਰ ਰਹੇ ਹੋ? ਲੋਕਾਂ ਦਾ ਜੇ ਸਹਿਯੋਗ ਮੰਗ ਰਹੇ ਹੋ, ਲੋਕਾਂ ਦੀ ਭਰੋਸੇਯੋਗਤਾ ਵੀ ਤਾਂ ਖੱਟਣੀ ਪਊ ਨਾ। ਭਰੋਸੇਯੋਗਤਾ ਤਾਂ ਤੁਸੀਂ ਲੋਕਾਂ ਨੇ ਜਿਹੜੀ ਉਹ ਖੱਟ ਨਹੀਂ ਰਹੇ ਹੈਗੇ, ਤੁਸੀਂ ਤਾਂ ਲੋਕਾਂ ਨੂੰ ਜਿਹੜਾ ਉਹ ਖਤਰੇ 'ਚ ਹੋਰ ਪਾ ਰਹੇ ਹੋ। ਔਰ ਮੈਂ ਫੇਰ ਉਹੀ ਗੱਲ ਕਰੂੰਗਾ ਕਿ ਪਰਮਿੰਦਰ ਝੋਟੇ ਵਰਗੇ ਬੰਦੇ ਨੂੰ ਦੇਖ ਕੇ ਪੰਜਾਬ ਦੇ ਅੰਦਰ ਪੂਰੀ ਲਹਿਰ ਖੜੀ ਹੋ ਗਈ ਸੀਗੀ ਤੇ ਉਹਨਾਂ ਨੂੰ ਤੁਸੀਂ ਜਿਹੜਾ ਉਹ ਪਰਚਾ ਦਿੱਤਾ। ਔਰ ਸਭ ਤੋਂ ਵੱਡੀ ਗੱਲ ਇਹ ਲਖਵਿੰਦਰ ਜੀ, ਭਗਵੰਤ ਮਾਨ ਕਹਿੰਦੇ ਆ ਕਿ ਦੂਜੀਆਂ ਸਰਕਾਰਾਂ ਨਸ਼ੇ ਵਿਕਾਉਂਦੀਆਂ ਰਹੀਆਂ, ਐਂ ਕਰਦੇ ਰਹੇ, ਉਹ ਐਂ ਕਰਦੇ ਰਹੇ। ਹੁਣ ਇਹਨਾਂ ਦਾ ਆਪਣੀ ਹੀ ਪਾਰਟੀ ਦਾ ਇੱਕ ਧਾਕੜ, ਬੇਹੱਦ ਇਮਾਨਦਾਰ ਤੇ ਨਿਡਰ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਆ, ਜਿਹੜਾ ਝੂਠ ਬੋਲਣ ਦੇ ਲਈ ਜਾਣਿਆ ਨਹੀਂ ਜਾਂਦਾ, ਜਿਹੜਾ ਕਿ ਅਕਸਰ ਝੂਠ ਜਿਹੜਾ ਬੋਲਦਾ ਨਹੀਂ ਹੈ, ਔਰ ਉਹਨਾਂ ਦੀਆਂ ਗੱਲਾਂ ਸੱਚੀਆਂ ਮੰਨਦੇ ਆ ਲੋਕੀ। ਔਰ ਉਹਨੇ ਬਹੁਤ ਪਹਿਲਾਂ ਜਿਹੜਾ ਉਹ ਖੁਲਾਸਾ ਕਰ ਦਿੱਤਾ ਸੀਗਾ ਕਿ ਭਾਈ ਪੁਲਿਸ ਜਿਹੜੀ ਆ, ਪੁਲਿਸ ਅਫਸਰਾਂ ਦੇ ਵਿੱਚ ਕੁਝ ਇਹੋ ਜਿਹੇ ਜਿਹੜੇ ਲੋਕ ਬੈਠੇ ਆ ਜਿਹੜੇ ਖੁਦ ਨਸ਼ਾ ਜਿਹੜਾ ਉਹ ਵਿਕਵਾ ਰਹੇ ਆ, ਉਹਨਾਂ ਦੇ ਕਾਰਜਕਾਲ ਦੇ ਦੌਰਾਨ ਨਸ਼ੇ ਦਾ ਬਿਜ਼ਨਸ ਕਾਫੀ ਪ੍ਰਫੁੱਲਤ ਹੋਇਆ ਔਰ ਉਹਨਾਂ ਦੇ ਵਿੱਚੋਂ ਕੁਝ ਅਫਸਰਾਂ ਦੀਆਂ ਨਿਯੁਕਤੀਆਂ ਜਿਹੜੀਆਂ ਰਾਘਵ ਚੱਢਾ ਦੇ ਕਹਿਣ ਤੇ ਹੋਈਆਂ ਸੀਗੀਆਂ, ਇਹੋ ਜਿਹੀਆਂ ਗੱਲਾਂ ਵੀ ਹੋਈਆਂ। ਤਾਂ ਕੁੰਵਰ ਵਿਜੇ ਪ੍ਰਤਾਪ ਦੇ ਉਹ ਖੁਲਾਸੇ ਤੋਂ ਬਾਅਦ ਹੁਣ ਬਹੁਤ ਸਾਰੇ ਅਫਸਰ ਵੀ ਫੜੇ ਗਏ, ਚਾਹੇ ਉਹ ਸੰਗਰੂਰ ਜੇਲ੍ਹ ਦਾ ਡੀਐਸਪੀ ਵੀ ਹੋਵੇ ਜਾਂ ਹੋਰ ਥਾਈਂ ਵੀ ਕਈ ਥਾਈਂ ਅਫਸਰ ਜਿਹੜੇ ਫੜੇ ਗਏ ਆ ਵਾਕਈ ਪੁਲਿਸ ਦੇ ਇਸ ਡਰੱਗ ਦੇ ਮਸਲੇ ਦੇ ਵਿੱਚ ਜੁੜੇ ਹੋਣ ਦੇ ਕਰਕੇ। ਤਾਂ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਸੱਚੀਆਂ ਨਿਕਲੀਆਂ ਨੇ। ਇਹੋ ਜਿਹੇ ਅਫਸਰਾਂ ਨੂੰ ਲਵਾਉਣ ਵਾਲੇ ਤੁਹਾਡੇ ਲੀਡਰ, ਤੁਹਾਡੀ ਵੀ ਤਾਂ ਫਿਰ ਸ਼ਮੂਲੀਅਤ ਹੈਗੀ ਹੋਈ ਨਾ ਭਗਵੰਤ ਮਾਨ ਜੀ। ਤੁਸੀਂ ਕੀ ਕਾਰਵਾਈ ਆਪਣੇ ਲੀਡਰਾਂ ਤੇ ਕਰ ਰਹੇ ਹੋ, ਇਹ ਵੀ ਤੁਹਾਨੂੰ ਜਿਹੜਾ ਉਹ ਦੱਸਣਾ ਚਾਹੀਦਾ। ਤੁਹਾਡੀ ਆਮ ਆਦਮੀ ਪਾਰਟੀ ਦਾ ਵਿਧਾਇਕ, ਤੁਹਾਡੇ ਆਪਣੇ ਲੋਕ ਤੁਹਾਨੂੰ ਦੱਸ ਰਹੇ ਆ ਕਿ ਕਿੱਥੇ ਕਿੱਥੇ ਕੀ ਹੋ ਰਿਹਾ, ਪਰ ਤੁਸੀਂ ਉਸ ਚੀਜ਼ ਤੇ ਗੌਰ ਨਹੀਂ ਕਰ ਰਹੇ। ਲੋਕਾਂ ਨੂੰ ਤੁਸੀਂ ਪੁੱਛ ਰਹੇ ਹੋ, ਜੇ ਲੋਕ ਦੱਸਦੇ ਆ ਪਰਮਿੰਦਰ ਝੋਟੇ ਵਰਗੇ, ਉਹਨਾਂ ਤੇ ਤੁਸੀਂ ਜਿਹੜਾ ਉਹ ਪਰਚੇ ਪਾਉਂਦੇ ਹੋ। ਤੇ ਜੇ ਲੋਕ ਆਪਣੇ ਤੌਰ ਤੇ ਰੋਕਣ ਦੀ ਕੋਸ਼ਿਸ਼ ਕਰਦੇ ਆ ਤੇ ਨਸ਼ਾ ਤਸਕਰ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰਦੇ ਆ, ਲੱਤਾਂ ਬਾਹਾਂ ਭੰਨਦੇ ਆ, ਤਾਂ ਫਿਰ ਤੁਸੀਂ ਉਹਨਾਂ ਨੂੰ ਇਨਸਾਫ ਤੱਕ ਨਹੀਂ ਦਿਵਾਉਂਦੇ। ਉਹਨਾਂ ਦੇ ਉੱਪਰ ਹਮਲੇ ਕਰਨ ਵਾਲੇ ਲੋਕ ਜਿਹੜੇ ਸ਼ਰੇਆਮ ਖੁੱਲ੍ਹੇਆਮ ਸਿੱਧਾ ਘੁੰਮ ਰਹੇ ਆ। ਤਾਂ ਇਹ ਸਾਰੇ ਡਰਾਮੇ ਨੇ ਲਖਵਿੰਦਰ ਜੀ। ਇਹ ਜਿਵੇਂ ਕਹਿੰਦੇ ਆ ਕਿ ਮਸ਼ਹੂਰੀਆਂ ਦੇ ਆਦੀ, ਫੋਟੋਆਂ ਲਵਾਉਣ ਦੇ ਆਦੀ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਹੋ ਚੁੱਕੇ ਆ, ਬਸ ਉਹੀ ਡਰਾਮੇ ਆ, ਹੋਰ ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ ਹੈਗਾ। ਸੋ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਡਰਾਮੇ ਜਿਹੜੇ ਆ ਉਹ ਕਰੀ ਜਾਣੇ ਆ। ਤੇ ਹੁਣ ਦੇਖਦੇ ਆ ਕਿ ਪੰਜਾਬੀ ਕਿੰਨੀ ਕੁ ਦੇਰ ਇਹਨਾਂ ਦੇ ਜਿਹੜੇ ਉਹ ਡਰਾਮੇ ਦੇਖਦੇ।
ਜੀ ਸਰ, ਇੱਕ ਬਾਤ ਹੈ, ਨਸ਼ਾ ਮੁਕਤੀ ਦੀ ਯਾਤਰਾ ਦੀ ਗੱਲ ਆ ਜਿਹੜੇ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਲੋਕਾਂ ਦੇ ਸਹਿਯੋਗ ਦੀ ਗੱਲ ਕਰ ਰਹੇ ਨੇ, ਪਰ ਜਿਸ ਤਰੀਕੇ ਨਾਲ ਤੁਸੀਂ ਨੇ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕੀਤੀ ਹੈ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਭਾਈ ਲੈਟਰ ਲਿਖਾਂਗਾ ਕੁਲਤਾਰ ਸਿੰਘ ਸੰਧਵਾਂ ਨੂੰ, ਸਪੀਕਰ ਸਾਹਿਬ ਨੂੰ, ਮਾਣਯੋਗ ਸਪੀਕਰ ਨੂੰ, ਕਿ ਸਪੈਸ਼ਲ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਨਸ਼ਿਆਂ ਦੇ ਇਸ ਮਾਮਲੇ ਤੇ ਸੱਦਿਆ ਜਾਵੇ। ਕੀ ਸਰਕਾਰ ਇਸ ਪਾਸੇ ਵੀ ਕੋਈ ਦਿਲਚਸਪੀ ਦਿਖਾਏਗੀ? ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਕੁਲਤਾਰ ਸਿੰਘ ਸੰਧਵਾਂ ਜੀ ਮਾਣਯੋਗ ਸਪੀਕਰ ਨੂੰ ਲੈਟਰ ਲਿਖਦੇ ਨੇ, ਕੀ ਸਰਕਾਰ ਇਸ ਪਾਸੇ ਕੋਈ ਧਿਆਨ ਦੇਵੇਗੀ?
ਨਹੀਂ, ਲੈਟਰ ਉਹਨਾਂ ਨੇ ਪੁਰਾਣਾ ਲਿਖਿਆ ਲਖਵਿੰਦਰ ਜੀ, ਲੈਟਰ ਉਹਨਾਂ ਨੇ ਵਿਧਾਨ ਸਭਾ ਦੇ ਦੌਰਾਨ ਜਿਹੜਾ ਉਹ ਖੜਾ ਹੋ ਕੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨੇ ਵੀਡੀਓ ਦੇ ਵਿੱਚ ਆਪਣੀਆਂ ਬੋਲੀਆਂ ਵੀ ਹੈਗੀਆਂ।
ਜੀ
ਅੱਜ ਤੱਕ ਤਾਂ ਕੋਈ ਇਹੋ ਜਿਹੀ ਗੱਲ ਹੋਈ ਨਹੀਂ। ਔਰ ਮੈਂ ਹੈਰਾਨ ਹੈ ਇੱਕ ਗੱਲ ਦੀ, ਮੈਂ ਹੋਰ ਹੈਰਾਨੀ ਮੈਨੂੰ ਹੋਈ ਹੈ ਕਿ speaker kultar singh sandhwan ਨੇ ਵਿਧਾਨ ਸਭਾ ਦੇ ਅੰਦਰ ਇਹ ਗੱਲ ਕਹੀ ਸੀਗੀ ਕਿ ਭਾਈ ਅਸੀਂ ਕਾਲੀਆਂ ਭੇਡਾਂ ਦੇ ਜਿਹੜੇ ਕਰਪਸ਼ਨ ਕਰਦੇ ਆ, ਜਿਹੜੇ ਸਰਕਾਰ ਦੀ ਬਦਨਾਮੀ ਕਰਾਉਂਦੇ ਆ, ਤੇ ਚਾਹੇ ਉਹ ਡਰੱਗ ਦੇ ਵਿੱਚ ਅਫਸਰ ਜਿਹੜੇ ਉਹ ਸ਼ਾਮਿਲ ਨੇ, ਉਹਨਾਂ ਕਾਲੀਆਂ ਭੇਡਾਂ ਦੀ ਲਿਸਟ ਬਣਾਵਾਂਗੇ। ਤੇ ਲਿਸਟ ਮੈਨੂੰ ਲੱਗਦਾ ਉਹ ਸਾਲ ਹੋ ਗਿਆ ਕਿ ਲਿਸਟ ਹਲੇ ਬਣੀ ਨਹੀਂ, ਨਾਲੇ ਕਹਿੰਦੇ ਸੀ ਬਣ ਗਈ ਹੈ। ਤੇ ਜੇ ਲਿਸਟ ਤੁਹਾਡੀ ਬਣ ਗਈ ਹੈ ਤੇ ਜੇ ਤੁਹਾਡੇ ਕੋਲੇ ਜਾਣਕਾਰੀ ਪਹੁੰਚ ਗਈ ਸੀ, ਤਾਂ ਫਿਰ ਹਲੇ ਵੀ ਕਾਲੀਆਂ ਭੇਡਾਂ ਜਿਹੜੀਆਂ ਉਹ ਫੀਲਡ ਦੇ ਵਿੱਚ ਅਫਸਰ ਵਧੀਆ ਕੁਰਸੀਆਂ ਦੇ ਵਿੱਚ ਕਿਵੇਂ ਬੈਠੀਆਂ ਹੋਈਆਂ ਨੇ? ਕੀ ਉਹਨਾਂ ਨੂੰ ਤੁਸੀਂ ਖੁੱਲੀ ਛੋਟ ਦਿੱਤੀ ਹੈ ਜਾਂ ਤੁਹਾਡਾ ਸਿਸਟਮ ਇੰਨਾ ਫੇਲ ਹੈ ਕਿ ਉਹਨਾਂ ਕਾਲੀਆਂ ਭੇਡਾਂ ਨੂੰ ਪਛਾਣਨ ਦੇ ਵਿੱਚ ਨਾਕਾਮਯਾਬ ਹੋ ਗਿਆ, ਜਾਂ ਫਿਰ ਆਪਣੇ ਬੰਦੇ ਤੁਸੀਂ ਸਿਫਾਰਸ਼ੀ ਜਿਹੜੇ ਇਹੋ ਜਿਹੇ ਕੰਮਾਂ ਦੇ ਵਿੱਚ ਜੁੜੇ ਸੀ ਉਹ ਤੁਸੀਂ ਹਟਾਏ ਨਹੀਂ? ਇਹ ਵੀ ਜਿਹੜੀ ਇਹ ਗੱਲ ਦੱਸਣੀ ਚਾਹੀਦੀ ਹੈ। speaker kultar singh sandhwan ਨੇ ਕੀ ਕਾਰਵਾਈਆਂ ਕੂਰਵਾਈਆਂ ਕਰਨੀਆਂ, ਉਹਨਾਂ ਨੇ ਤਾਂ ਜਿਹੜੇ ਆਪਣੇ ਵਿਧਾਨ ਸਭਾ ਦੇ ਖੇਤਰ ਅਧੀਨ ਜਿਹੜੇ ਆਉਂਦੇ ਕਈ ਮੁੱਦੇ ਜਿਹੜੇ ਇਹੋ ਜਿਹੇ ਹੈਗੇ, ਜਦੋਂ ਉਹਨਾਂ ਤੇ ਨਹੀਂ ਕਾਰਵਾਈ ਕੀਤੀ, ਬਾਹਰ ਉਹਨਾਂ ਨੇ ਕੀ ਕਾਰਵਾਈਆਂ ਜਿਹੜੀਆਂ ਕਰਨੀਆਂ।
ਜੀ ਚਲੋ, ਲੇਕਿਨ ਸਰਕਾਰ ਕਿਉਂਕਿ ਇਸ ਮਾਮਲੇ ਦੇ ਉੱਪਰ ਨਸ਼ਾ ਕਾਂਡ ਕਿਉਂਕਿ ਬਹੁਤ ਵੱਡਾ ਦੁਖਾਂਤ ਵਾਪਰਿਆ ਪੰਜਾਬ ਦੇ ਵਿੱਚ, ਉਸ ਦੇ ਉੱਪਰ ਮੱਲਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪੈਸੇ ਵੀ ਦਿੱਤੇ ਗਏ ਨੇ, ਚੈੱਕ ਦਿੱਤੇ ਗਏ ਨੇ, ਲੇਕਿਨ ਸਰਕਾਰ ਇਸ ਮਾਮਲੇ ਦੇ ਉੱਪਰ ਇੱਕ ਵਾਰ ਫਿਰ ਤੋਂ ਬੈਕਫੁੱਟ ਤੇ ਆਈ ਹੈ। ਸੋ ਹੁਣ ਇਹ ਜੋ ਯਾਤਰਾ ਸ਼ੁਰੂ ਕੀਤੀ ਜਾ ਰਹੀ ਨਸ਼ਾ ਮੁਕਤੀ ਯਾਤਰਾ, ਕਿੰਨੀ ਕੁ ਸ਼ਾਖ ਨੂੰ ਸੁਧਾਰੇਗੀ ਪੰਜਾਬ ਸਰਕਾਰ ਦੀ, ਨੇ ਆਉਣ ਵਾਲਾ ਸਮਾਂ ਦੱਸੇਗਾ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮੇਰੇ ਸੀਨੀਅਰ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ ਸਾਹਿਬ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।